ਸਵਾਗਤ ਆ ਕਿਸਾਨ ਭਰਾਵੋ ਤੁਹਾਡਾ ਆਪਣੇ YouTube channel ਤੇ Facebook page ਉੱਪਰ Panjab Vlogs P B ਉਨਾਸੀ ਤੇ। ਸੋ ਕਿਸਾਨ ਭਰਾਵੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਸੰਧਵਾਂ, ਇਹ ਜਿਹੜਾ ਪਿੰਡ ਆ ਜੀ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਜੀ। ਜੇ ਗੱਲ ਕਰੀਏ ਤਾਂ ਕੋਟਕਪੂਰੇ ਤੋਂ ਲਗਭਗ ਚਾਰ ਕਿਲੋਮੀਟਰ ਤੇ ਫਰੀਦਕੋਟ ਤੋਂ ਲਗਭਗ ਜਿਹੜਾ ਸੱਤ ਕਿਲੋਮੀਟਰ ਤੇ ਪਿੰਡ ਆ ਜੀ। ਕੋਟਕਪੂਰੇ ਤੋਂ ਫਰੀਦਕੋਟ ਰੋਡ ਤੇ ਜਿਹੜਾ ਪਿੰਡ ਆ ਜੀ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਜਿਹੜੇ ਘਰੇ ਬਣਾ ਰਹੇ ਹਾਂ ਜੀ, ਇਹ ਬਾਈ ਦਾ ਜਿਹੜਾ ਵਪਾਰ ਦਾ ਕੰਮ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਝੋਟੀਆਂ ਜੀ ਤੁਹਾਡੇ ਸਾਹਮਣੇ ਜੋ ਵਿਕਾਊ ਆ ਜੀ, ਫੋਰ ਸੇਲ ਆ ਜੀ। ਸੋ ਜਿਸ ਕਿਸੇ ਨੂੰ ਵੀਡੀਓ ਪਸੰਦ ਆਉਂਦੀ ਹੈ ਜੀ, ਵੀਡੀਓ ਨੂੰ ਜਿਹੜਾ ਐਂਡ ਤੱਕ ਜ਼ਰੂਰ ਵੇਖਿਓ ਜੀ। ਸੋ ਜਿਸ ਕਿਸੇ ਨੇ ਵੀ ਝੋਟੀਆਂ ਲੈਣੀਆਂ ਹੋਣ ਤਾਂ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਲਗਾਤਾਰ ਸ਼ੋ ਹੋ ਰਿਹਾ, ਬਾਈ ਨਾਲ ਜਿਹੜਾ ਕੰਟੈਕਟ ਕਰਕੇ ਜੋ ਝੋਟੀਆਂ ਲੈ ਸਕਦਾ। ਸੋ ਦੇਖ ਪਸ਼ੂ ਨੂੰ ਲੈਣ ਲਈ ਜੀ ਦੇਖ ਕੇ ਪਰਖ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਜੀ ਬਾਈ ਨਾਲ ਗੱਲ ਕਰਕੇ। ਸੋ ਚੱਲਦੇ ਹਾਂ ਜੀ ਅੱਗੇ ਬਾਈ ਕੋਲ, ਬਾਈ ਤੋਂ ਲੈਣੇ ਆ ਜਿਹੜੀ ਜਾਣਕਾਰੀ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਤੇ ਕੀ ਨਾਮ ਹੈ ਬਾਈ ਜੀ ਆਪਣਾ?
ਗੁਰਬਚਨ ਸਿੰਘ ਹੈ ਜੀ।
ਗੁਰਬਚਨ ਸਿੰਘ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਸੰਧਵਾਂ ਪਿੰਡ ਹੈ ਜੀ।
ਸੰਧਵਾਂ। ਕੀ ਕੰਮ ਕਾਰ ਆ ਬਾਈ ਜੀ ਆਪਣਾ?
ਬਾਈ ਜੀ ਵਪਾਰ ਦਾ ਕੰਮ ਆ ਮੱਝਾਂ ਦਾ।
ਠੀਕ ਆ ਜੀ।
ਹਾਂਜੀ, ਲਗਾਤਾਰ ਆਪਣੇ ਕੋਲ ਝੋਟੀਆਂ ਹੁੰਦੀਆਂ ਚੰਗੀਆਂ।
ਠੀਕ ਠੀਕ ਆ ਜੀ।
ਪਹਿਲੇ ਨਾਲ ਝੋਟੀਆਂ, ਦੂਜਾ ਸੂਆ, ਤੀਜਾ ਚੌਥਾ ਸੂਆ, ਮਈਆਂ ਚੰਗੀਆਂ ਵੱਡੀਆਂ ਜੀ।
ਠੀਕ ਆ ਜੀ।
ਹਾਂ, ਬੰਬਈ ਬੁੰਬਈ ਵਾਲੀਆਂ ਇਦਾਂ ਦੀਆਂ ਝੋਟੀਆਂ ਹੁੰਦੀਆਂ ਆਪਣੇ ਕੋਲ।
ਠੀਕ ਆ ਜੀ। ਤੇ ਬਾਈ ਜੀ ਅੱਜ ਜਿਹੜੀ ਆਪਾਂ ਝੋਟੀ ਲੈ ਕੇ ਆਏ ਜੀ, ਸਭ ਤੋਂ ਪਹਿਲਾਂ ਆਹ ਝੋਟੀ ਦਾ ਦੱਸ ਜਾਣਕਾਰੀ ਦਓਗੇ ਜੀ ਆਪਾਂ?
ਹਾਂਜੀ, ਇਹ ਝੋਟੀ ਖੀਰੀ ਆ ਜੀ ਝੋਟੀ ਇਹ।
ਠੀਕ ਹੈ ਜੀ, ਦੰਦੋਂ ਖੀਰੀ ਹੈ ਜੀ।
ਹਾਂਜੀ, ਬਹੁਤ ਚੰਗੀ ਕੱਟੀ ਆ।
ਹਾਂਜੀ।
ਚਲੋ ਪਹਿਲਣੀ ਬਾਰਾਂ ਤੇਰਾਂ ਕਿਲੋ ਦੁੱਧ ਦੇਗੀ।
ਠੀਕ ਆ ਜੀ।
ਬਹੁਤ ਸੋਹਣਾ ਆਰਡਰ, ਥਣ ਥੁਣ ਬਹੁਤ ਵਧੀਆ ਲੱਗਾ ਜੀ।
ਠੀਕ ਆ ਜੀ।
ਹਾਂਜੀ,
ਸੋ ਕਿਸਾਨ ਵੀਰੋ ਝੋਟੀ ਤੁਸੀਂ ਵੇਖ ਝੋਟੀ ਤੁਸੀਂ ਵੇਖ ਸਕਦੇ ਆ ਜੀ, ਜਿਹੜੀ ਕੱਦ ਕਾਠ ਵੱਲੋਂ ਜਿਹੜੀ ਝੋਟੀ ਹੈ ਜੀ ਪੂਰੀ ਹੈ ਜੀ ਲੰਮੀ, ਢਾਂਚੇ ਵੱਲੋਂ ਵੇਖ ਸਕਦੇ।
ਇਹਨੂੰ ਤੋੜ ਕੇ ਦਿਖਾਈ ਆਪਣਾ।
ਥਣਾਂ ਤੋਂ ਝੋਟੀ ਤੁਹਾਨੂੰ ਆਪਾਂ ਵਿਖਾਉਣੀ ਜਿਹੜੇ ਥਾਣਾ ਜਿਹੜੇ ਥਾਣਾ ਦਾ ਗੈਪ ਇੱਕੋ ਆ ਜੀ।
ਥਣਾਂ ਦਾ ਗੈਪ, ਸੀਲ ਸੂਲ ਬਹੁਤ ਹੈ ਜੀ, ਬਹੁਤ ਹੀ ਸੀਲ ਲੱਗਾ ਜੀ।
ਠੀਕ ਆ ਬਾਈ ਜੀ।
ਹਾਂਜੀ, ਪਿਓਰ ਮੋਹਰਾ ਨਸਲ ਦੀ।
ਮੋਹਰਾ ਨਸਲ ਦੀ ਝੋਟੀ ਆ, ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਜੀ। ਥਣ ਹਵਾਨੇ ਵੱਲੋਂ ਝੋਟੀ ਜਿਹੜੀ ਤੁਸੀਂ ਦੇਖ ਸਕਦੇ ਆ ਜੀ।
ਥੱਲੋਂ
ਲੈ ਵੀ ਗਾਂ ਹੋਰ ਲੈ ਥੋੜਾ। ਸੋ ਚੱਲ ਵੀ ਮੋੜ
ਆਇਆ ਹੱਥ ਲਾ ਦੇ।
ਲੈ
ਲਾ।
ਮੈਨੂੰ ਵੀ ਬੋਲਣ ਦੇ ਸਪੀਕਰ ਤੇ।
ਸੋ ਕਿਸਾਨ ਵੀਰੋ ਝੋਟੀ ਹੈ ਜਿਹੜੀ ਤੁਹਾਡੇ ਸਾਹਮਣੇ ਆ ਜੀ, ਮੋਹਰਾ ਨਸਲ ਦੀ ਝੋਟੀ ਹੈ ਜੀ। ਸੋ ਬਾਈ ਇਹ ਸੂਣ ਵਾਲੀ ਹੈ ਜੀ,
ਹਾਂਜੀ, ਇਹ ਪੰਜ ਚਾਰ ਦਿਨ ਲਊਗੀ ਜੀ।
ਪੰਜ ਚਾਰ ਦਿਨ ਲੈਂਦੀ।
ਹਾਂਜੀ, ਹਜੇ ਤਾਂ ਬਹੁਤ ਜ਼ਿਆਦਾ ਲੇਵਾ ਲੂਵਾ ਕਰੇਗੀ ਤੇ ਬਹੁਤ ਹੀ ਬਰੀਕ ਕਾਗਜ਼ ਵਰਗੀ ਝੋਟੀ ਪਈ ਆ।
ਹਾਂਜੀ ਹਾਂਜੀ। ਤੇ ਸਿੰਗਾਂ ਨੇ ਝੋਟੀ ਤੁਸੀਂ ਵੇਖ ਰਹੇ, ਸਿੰਘ ਆ ਜਿਹੜੇ ਤੇ ਬਿਲਕੁਲ ਨੇੜਿਓਂ ਮੁੜੇ ਆ ਜੀ।
ਸੋ ਜਿਹੜਾ ਮਾਲ ਮੁੱਲ ਆ ਬਾਈ ਜੀ ਇਹਦਾ ਕੀ ਹੈ ਜੀ ਆਪਣਾ?
ਇਹ ਫੋਨ ਤੇ ਹੋਏਗਾ ਜੀ।
ਫੋਨ ਤੇ ਹੋਊਗਾ ਜੀ।
ਹਾਂਜੀ।
ਸੋ ਬਾਈ ਜਿਹੜਾ ਇਹਦਾ ਮਾਲ ਮੁੱਲ ਆ ਫੋਨ ਤੇ ਹੋਊਗਾ ਜੀ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਸ਼ੋ ਕਰ ਦਾਂਗੇ। ਸੋ ਚੱਲਦੇ ਹਾਂ ਬਾਈ ਜੀ ਅਗਲੀ ਝੋਟੀ ਦੇ ਵੱਲ। ਸੋ ਬਾਈ ਜੀ ਇਹਦੇ ਬਾਰੇ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਝੋਟੀ ਦੋ ਦੰਦ ਆ ਜੀ।
ਦੋ ਦੰਦ ਆ ਜੀ।
ਹਾਂਜੀ, ਇਹ ਘਰ ਦੀ ਹੈ ਝੋਟੀ ਆਪਣੀ।
ਠੀਕ ਹੈ ਜੀ, ਘਰ ਦੀ।
ਹਾਂਜੀ, ਇਹਦੀ ਮਾਂ ਐਮ ਉਨੱਤੀ ਦੀ ਝੋਟੀ ਹੈ ਇਹ।
ਐਮ ਉਨੱਤੀ।
ਹਾਂਜੀ।
ਠੀਕ ਹੈ ਜੀ। ਇਹ ਵੀ ਬਾਈ ਜੀ ਸੋਹਣਾ
ਇਹਦੀ ਮਾਂ ਦਾ ਰਿਕਾਰਡ ਸੀਗਾ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦਾ।
ਠੀਕ ਹੈ ਜੀ।
ਹਾਂ, ਇਹ ਵੀ ਓਨਾ ਹੀ ਦੇਗੀ, ਥੱਲੋਂ ਬਹੁਤ ਵਧੀਆ ਬਣੇਗੀ, ਪੰਜ ਸੱਤ ਦਿਨ ਲਊਗੀ ਹਜੇ।
ਥਣਾ ਉਹਨਾਂ ਤੁਸੀਂ ਦੇਖ ਸਕਦੇ ਗੈਪ ਇੱਕੋ ਜਿਹੀ ਇਹਦੇ ਵੀ।
ਦੋ ਦੰਦ ਆ ਜੀ।
ਦੋ ਦੰਦ ਝੋਟੀ ਦੀ।
ਹਾਂ, ਇਹ ਇਹ ਵੀ ਪਹਿਲਾ ਸੂਆ ਜੀ।
ਇਹ ਕਿੰਨਵੇਂ ਸੂਏ ਬਾਈ ਜੀ ਇਹ? ਪਹਿਲਾ ਸੂਆ ਝੋਟੀ।
ਹਾਂਜੀ, ਪਲੂਣ ਆ ਕੱਟੀ ਹੈ ਜੀ।
ਠੀਕ ਠੀਕ ਹੈ ਜੀ। ਤੇ ਬਾਈ ਇਹਨੂੰ ਤੋੜ ਕੇ ਦਿਖਾਉਂਗੇ ਜੀ?
ਤੋਰੀ ਵੇ।
ਸੋ ਕਿਸਾਨ ਵੀਰੋ ਪਹਿਲੇ ਸੂਏ ਵੀ ਝੋਟੀ ਹੈ ਜੀ, ਜਿਹੜਾ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ ਜੀ ਸੋਲਾਂ ਤੋਂ ਸਤਾਰਾਂ ਲੀਟਰ, ਸਤਾਰਾਂ ਲੀਟਰ ਜਿਹੜਾ ਦੁੱਧ ਦਾ ਰਿਕਾਰਡ ਆ ਜੀ।
ਸਤਾਰਾਂ ਲੀਟਰ ਲੋਕ ਵਰਗਾ।
ਇਹ ਕਿਹੜੀ ਨਸਲ ਦੀ ਹੈ ਬਾਈ ਜੀ?
ਇਹ ਪਿਓਰ ਮੁਰ੍ਹਾ ਨਸਲ ਦੀ ਇਹ ਵੀ ਹੈ।
ਪਿਓਰ ਮੋਹਰਾ ਨਸਲ ਦੀ ਜਿਹੜੀ ਝੋਟੀ ਹੈ ਜੀ ਇਹਦੀ।
ਆਪਣੇ ਕੋਲ ਇਹਦੀ ਇੱਕ ਭੈਣ ਖੜੀ ਹੈ ਜੀ, ਪਹਿਲੇ ਸੂਏ ਉਹਨੇ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਜੀ, ਉਹ ਦੁਬਾਰਾ ਡਰਾਈ ਹੈ ਜੀ।
ਸੋ ਕਿਸਾਨ ਵੀਰੋ ਠੀਕ ਹੈ, ਇਹਦੇ ਐਂਡ ਤੇ ਆਪਾਂ ਭੈਣ ਵੀ ਦਿਖਾਵਾਂਗੇ ਜੀ।
ਇੱਧਰ ਤੋਰ ਦੇ ਵੀ ਬਾਹਰ ਕੱਢ ਦੇ।
ਸੋ ਥਣ ਹਵਾਨੇ ਵੱਲੋਂ ਝੋਟੀ ਤੁਸੀਂ ਜਿਹੜੀ ਪਿੱਛੋਂ ਵੇਖ ਸਕਦੇ ਆ ਜੀ, ਸੂਣ ਵਾਲੀ ਝੋਟੀ ਵੀ। ਕਿੰਨੇ ਦਿਨ ਲੈਂਦੀ ਹੈ ਜੀ ਇਹ?
ਇਹ ਪੰਜ ਚਾਰ ਦਿਨ ਲੈ ਜਾਏਗੀ ਜੀ ਇਹ ਵੀ।
ਪੰਜ ਚਾਰ ਦਿਨ ਜਿਹੜੀ ਝੋਟੀ ਹੈ ਸੂਣ ਨੂੰ ਲੈਂਦੀ ਹੈ ਜੀ।
ਦੇਖੋ, ਕੋਈ ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ ਇਹ।
ਠੀਕ ਹੈ ਜੀ। ਸੋ ਕਿਸਾਨ ਵੀਰੋ ਝੋਟੀ ਦੂਜੀ ਜਿਹੜੀ ਤੁਹਾਡੇ ਸਾਹਮਣੇ ਆ ਇਹਦੀ, ਆ ਇਹਦੀ ਭੈਣ ਆ ਜੀ, ਆ ਤੁਹਾਡੇ ਸਾਹਮਣੇ ਆ।
ਆਹ ਵਾਲੀ ਇਹ ਦੂਸਰਾ ਸੂਆ ਸੂਗੀ ਜੀ।
ਠੀਕ ਆ ਜੀ,
ਹਾਂ, ਪਹਿਲੇ ਸੂਏ ਇਹਨੇ ਦਿੱਤਾ ਪੰਦਰਾਂ ਲੀਟਰ ਦੁੱਧ ਜੀ, ਐਤਕੀ ਅਠਾਰਾਂ ਵੀਹ ਲੀਟਰ ਦੁੱਧ ਦੇ ਦੇਗੀ।
ਪੰਦਰਾਂ ਲੀਟਰ। ਠੀਕ ਆ ਜੀ। ਸੋ ਆ ਵੀ ਤੁਸੀਂ ਇਹਦੀ ਭੈਣ ਵੀ ਵੇਖ ਸਕਦੇ ਹੋ ਜੀ, ਸਰੀਰ ਢਾਂਚੇ ਉਹਨੇ ਜਿਹੜੀ ਪੂਰੀ।
ਇਹ ਦੂਸਰਾ ਸੂਆ ਸੂਗੀ।
ਠੀਕ ਆ ਜੀ।
ਲਿਆ ਵੀ ਉੱਥੇ ਲਿਆ ਬਈ।
ਸੋ ਕਿਸਾਨ ਵੀਰੋ ਝੋਟੀ ਤੁਹਾਡੇ ਸਾਹਮਣੇ ਜੀ ਵੇਖ ਸਕਦੇ ਹੋ। ਜੇ ਕਿਸੇ ਨੇ ਲੈਣੀ ਆ ਤਾਂ ਬਾਈ ਦਾ ਨੰਬਰ ਆਪਾਂ ਸ਼ੋਅ ਕਰ ਦਿੰਦੇ ਆ। ਇਹਦਾ ਮਾਲ ਮੁੱਲ ਵੀ ਜੇ ਬਈ ਫੋਨ ਤੇ ਕਰ ਸਕਦੇ ਹੋ ਤੁਸੀਂ ਬਾਈ ਨਾਲ, ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ।
ਬਿਲਕੁਲ ਨਿੱਕੇ ਸਿੰਗ ਦੀ ਹੈ।
ਹਾਂਜੀ, ਨਿੱਕੇ ਸਿੰਗ ਦੀ ਝੋਟੀ ਹੈ ਜੀ। ਕਿਸਾਨ ਵੀਰੋ ਝੋਟੀ ਆ ਤੁਹਾਡੇ ਸਾਹਮਣੇ ਜਿਹੜੀ ਆਪਾਂ ਦਿਖਾਈ ਸੀ ਪਹਿਲਾਂ। ਥਣ ਹਵਾਨੇ ਵੱਲੋਂ ਝੋਟੀ ਤੁਹਾਨੂੰ ਦਿਖਾ ਦਿੰਦੇ ਆ ਜੀ ਸਾਰੀ।